Ajit Web T V ਵੇਖ ਰਹੇ ਸਾਰੇ ਦਰਸ਼ਕਾਂ ਦਾ ਐਸ ਅਸ਼ੋਕ ਪਾਰਾ ਵੱਲੋਂ ਸਪਰਿੰਗਫੀਲਡ ਓਹਾਇਓ America ਤੋਂ ਸਵਾਗਤ ਹੈ, ਜੀ ਆਇਆਂ ਨੂੰ। ਅੱਜ America 'ਚ ਮੈਮੋਰੀਅਲ ਡੇ ਮਨਾਇਆ ਜਾਂਦਾ। ਆਪਣੇ ਸ਼ਹੀਦਾਂ ਨੂੰ ਯਾਦ ਕਰਨ ਦੀ ਹਰ ਮੁਲਕ ਦੀ ਆਪੋ ਆਪਣੀ ਪਰੰਪਰਾ ਹੈ, ਪਰ ਇੱਥੇ ਸਪਰਿੰਗਫੀਲਡ 'ਚ ਜਿਹੜੀ ਅੱਜ ਮੈਮੋਰੀਅਲ ਡੇ ਤੇ Parade ਕੱਢੀ ਜਾ ਰਹੀ ਹੈ, ਇਹਦੇ ਵਿੱਚ ਤਕਰੀਬਨ ਦੋ ਹਜ਼ਾਰ ਤੋਂ ਵੱਧ ਵਾਹਨ, ਜਿਹੜੀਆਂ ਮੋਟਰ ਗੱਡੀਆਂ ਸ਼ਾਮਲ ਹੋ ਰਹੀਆਂ ਨੇ, ਘੋੜੇ ਸ਼ਾਮਲ ਹੋ ਰਹੇ ਨੇ ਤੇ ਤੀਹ ਤੋਂ ਪੈਂਤੀ ਹਜ਼ਾਰ ਲੋਕ ਅੱਜ ਦੀ ਇਸ Parade 'ਚ ਸ਼ਿਰਕਤ ਕਰਨਗੇ।
ਹਾਂਜੀ,
ਔਰ ਇਸ Parade ਦੀ ਜਿਹੜੀ ਖਾਸ ਗੱਲ ਹੈ, ਮੇਰੇ ਆਲੇ ਦੁਆਲੇ ਸਾਰਾ ਸਾਡਾ ਸਿੱਖ ਭਾਈਚਾਰਾ ਖੜਾ ਹੈ ਔਰ ਇਸ Parade 'ਚ ਇੱਕੋ ਹੀ ਖਾਸ ਗੱਲ ਇਹ ਵੀ ਹੈ ਕਿ ਜਿਹੜੀ ਸਾਡ ਸਿੱਖ ਕੌਮ ਜਿਵੇਂ ਹਰ ਥਾਂ ਲੰਗਰ ਲਾਉਂਦੀ ਆ, ਇਹਨਾਂ ਦੇ ਫਲੋਟ ਦੇ ਨਾਲ ਹੀ ਖਾਣ ਪੀਣ ਦੀਆਂ ਵਸਤਾਂ, ਪਾਣੀ, ਸਾਰਾ ਕੁਝ ਨਾਲ ਚੱਲਿਆ, ਜਦੋਂ ਕਿ ਇੱਥੋਂ ਦੇ ਜਿਹੜੇ ਸਥਾਨਕ ਲੋਕਾਂ 'ਚ ਹੈ, ਉਹਨਾਂ 'ਚ ਇੱਦਾਂ ਦੀ ਕੋਈ ਮੁਫਤ ਮੁਫਤ ਵਿਵਸਥਾ ਨਹੀਂ, ਸਗੋਂ ਇੱਥੋਂ ਪੀ ਕੇ ਖਾ ਕੇ ਬੜੀ ਖੁਸ਼ੀ ਮਹਿਸੂਸ ਕਰਦੇ ਨੇ। ਮੇਰੇ ਨਾਲ ਸਰਦਾਰ ਅਵਤਾਰ ਸਿੰਘ ਹੁਣੀ ਨੇ, ਸਾਡੇ ਨਾਲ ਬੱਗਾ ਜੀ ਨੇ, ਜਿਹੜਾ ਇਹਨਾਂ ਦਾ ਇਸ ਏਰੀਏ 'ਚ ਇਹ ਦਸਤਾਰ ਦੀ ਤੇ ਸਰਦਾਰ ਦੀ ਜਿਹੜੀ ਪਛਾਣ ਬਣਾਉਣ 'ਚ ਬਹੁਤ ਵੱਡਾ ਯੋਗਦਾਨ ਹੈ। ਅਵਤਾਰ ਸਿੰਘ ਹੁਣਾਂ ਨੇ ਜਦੋਂ ਨੌਂ ਗਿਆਰਾਂ ਤੋਂ ਬਾਅਦ America 'ਚ ਜਦੋਂ ਕਾਫੀ ਹਮਲੇ ਹੋਏ, ਨਸਲੀ ਹਮਲੇ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ, ਉਹਨਾਂ ਤੋਂ ਬਾਅਦ ਇਹਨਾਂ ਨੇ ਇੱਥੇ ਲਿਟਰੇਚਰ ਬਹੁਤ ਵੰਡਿਆ ਵੀ ਸਿੱਖ ਜਿਹੜੀ ਆ ਇਹ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਹੈ, ਇਹ ਦੂਜਿਆਂ ਨੂੰ ਦੇ ਮੂੰਹ 'ਚ ਬੁਰਕੀ ਪਾਉਣ ਵਾਲੀ ਕੌਮ ਹੈ, ਇਹ ਗੁਰੂ ਦਾ ਗੁਰੂ ਦੇ ਭਾਣੇ 'ਚ ਰਹਿ ਕੇ ਦੂਜਿਆਂ ਦੀ ਸੇਵਾ ਕਰਨ ਵਾਲੀ ਕੌਮ ਹੈ। ਸੋ ਇਹ ਅਵਤਾਰ ਸਿੰਘ ਹੁਣਾਂ ਨੇ ਪਿਛਲੇ ਲੰਬੇ ਅਰਸੇ ਤੋਂ, ਛੱਬੀ ਸਾਲਾਂ ਤੋਂ ਲਿਟਰੇਚਰ ਵੰਡ ਰਹੇ ਨੇ ਵੰਡ ਰਹੇ ਨੇ। ਅੱਜ ਦੇ ਇਸ Parade ਸਮਾਗਮ 'ਚ ਵੀ ਇਹ ਬਹੁਤ ਸਾਰਾ ਲਿਟਰੇਚਰ ਲੈ ਕੇ ਆਏ ਨੇ, ਜਿਹਨੂੰ ਇਹ ਇੱਥੋਂ ਦੇ ਸਥਾਨਕ ਲੋਕਾਂ 'ਚ ਵੰਡਣਗੇ ਕਿ ਸਿੱਖ ਦੁਨੀਆ ਦੀ ਮਹਾਨ ਕੌਮ ਵੀ ਆ ਤੇ ਸਿੱਖਾਂ ਦੀ ਕੰਟਰੀਬਿਊਸ਼ਨ ਕੀ ਆ ਇਸ ਮੁਲਕ ਦੀ ਤਰੱਕੀ 'ਚ, ਇਸ ਮੁਲਕ ਦੇ ਵਿਕਾਸ 'ਚ। ਮੈਂ ਸਾਰਿਆਂ ਦਾ ਬਹੁਤ ਬਹੁਤ ਫਿਰ ਧੰਨਵਾਦ ਕਰਦਾ। ਤੇ ਇੱਥੇ ਉਹਨਾਂ ਦੇ ਪਰਿਵਾਰਕ ਮੈਂਬਰ ਨੇ ਲਖਵਿੰਦਰ ਸਿੰਘ ਜੀ ਹੋਰਾਂ ਦੇ, ਸਾਡੇ ਚੀਮਾ ਸਾਹਿਬ ਡਾਕਟਰ ਨੇ, ਮੇਰੇ ਪਿੱਛੇ ਸਾਰਾ ਸਿੱਖ ਭਾਈਚਾਰਾ ਖੜਾ ਹੈ ਤੇ ਅੱਜ ਅਸੀਂ ਇਸ Parade ਦੀਆਂ ਬਹੁਤ ਸਾਰੀਆਂ ਝਲਕੀਆਂ ਅਜੀਤ ਅਖਬਾਰ ਤੇ Ajit Web T V ਦੇ ਦਰਸ਼ਕਾਂ ਲਈ ਪੇਸ਼ ਕਰਾਂਗੇ।
Sikh Society of Dayton ਦੇ ਨਾਲ ਹੈ, Sikh Society of Dayton, Sikh Society of Dayton
ਜੀ ਹਾਂ, ਸਿੱਖ ਸੁਸਾਇਟੀ ਆਫ ਡੇਟਨ, ਜਿਹਦੀ ਜਿਹਦੇ ਬੈਨਰ ਹੇਠ ਇਹ ਸਾਰੀ ਆਰਗੇਨਾਈਜੇਸ਼ਨ ਹੋ ਰਹੀ ਹੈ, ਅੱਜ ਦੇ ਆਰਗੇਨਾਈਜ਼ ਕੀਤਾ ਗਿਆ ਇਸ Parade 'ਚ ਸ਼ਿਰਕਤ ਕਰਨ ਦਾ, ਉਹਨਾਂ ਦਾ ਵੀ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
Dayton ਤੋਂ ਸਾਰੇ।
ਮਿਹਰਬਾਨੀ, ਸ਼ੁਕਰੀਆ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਲਖਵਿੰਦਰ ਸਿੰਘ। ਇਹ ਜੋ ਅੱਜ ਅਸੀਂ ਮੈਮੋਰੀਅਲ ਡੇ ਪਰੇਡ ਤੇ ਸ਼ਾਮਲ ਹੋਏ ਹਾਂ, ਇਹ ਸਪਰਿੰਗਫੀਲਡ ਦੀ ਛੱਬੀਵੀਂ ਮੈਮੋਰੀਅਲ ਡੇ ਪਰੇਡ ਹੈ। ਇਸ ਵਿੱਚ ਸਾਰੀ ਸਿੱਖ ਕਮਿਊਨਿਟੀ ਡੇਟਨ ਸਿੰਸਨਾਟੀ ਦੀ ਸ਼ਾਮਲ ਹੁੰਦੀ ਹੈ। ਤਕਰੀਬਨ ਛੱਬੀ ਸਾਲ ਤੋਂ ਇਹ ਸਰਦਾਰ ਅਵਤਾਰ ਸਿੰਘ ਜੀ ਅਤੇ ਹੋਰ ਸਿੱਖ ਕਮਿਊਨਿਟੀ ਸਾਰੀ ਇਸ ਵਿੱਚ ਸ਼ਾਮਲ ਹੋ ਰਹੀ ਹੈ। ਇਹ ਪਰੇਡ ਆਪਣੀ ਕੌਮ ਵਾਸਤੇ, ਆਪਣੇ ਦੇਸ਼ ਵਾਸਤੇ ਜਿਹੜੇ ਵਰਲਡ ਵਾਰ ਦੇ ਵਿੱਚ ਸ਼ਹੀਦ ਹੋਏ ਸਨ, ਅਮਰੀਕਨ ਲੋਕ ਇਸ ਵਿੱਚ ਸ਼ਾਮਲ ਹੁੰਦੇ ਹਨ ਅਤੇ ਇਹ ਪਰੇਡ ਮਨਾਈ ਜਾਂਦੀ ਹੈ। ਅਸੀਂ ਸਾਰੀ ਸਿੱਖ ਕਮਿਊਨਿਟੀ ਨੌਂ ਗਿਆਰਾਂ ਤੋਂ ਬਾਅਦ ਇਹ ਬਹੁਤ ਵੱਧ ਚੜ੍ਹ ਕੇ ਹਿੱਸਾ ਲੈਂਦੇ ਹਾਂ ਤਾਂ ਕਿ ਸਾਡੀ ਦਸਤਾਰ ਦੀ ਅਤੇ ਸਾਡੀ ਸਿੱਖੀ ਦੀ ਪਹਿਚਾਣ ਬਣੀ ਰਹੇ। ਅਸੀਂ ਸਾਰੇ ਰਲ ਮਿਲ ਕੇ ਇਸ ਸ਼ਾਮਲ ਪਰੇਡ ਦੇ ਵਿੱਚ ਤਕਰੀਬਨ ਫ੍ਰੀ ਪਾਣੀ ਅਤੇ ਹੋਰ ਸਨੈਕਸ ਵਗੈਰਾ ਲੈ ਕੇ ਆਉਂਦੇ ਹਾਂ ਤਾਂ ਕਿ ਲੋਕਾਂ ਨੂੰ ਪਤਾ ਚੱਲ ਲੱਗ ਸਕੇ ਕਿ ਸਾਡੇ ਸਿੱਖ ਕਮਿਊਨਿਟੀ ਜੋ ਹੈ ਉਹ ਵੱਧ ਚੜ੍ਹ ਕੇ ਹਰ ਕੌ- ਕੰਮ ਦੇ ਵਿੱਚ ਹਿੱਸਾ ਲੈਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅ, ਅੱਜ ਅਸੀਂ ਇੱਥੇ ਸਪਰਿੰਗਫੀਲਡ ਓਹਾਇਓ ਦੇ ਵਿੱਚ ਛੱਬੀਵੀਂ ਅ, ਜਿਹੜੀ ਹੈ ਮੈਮੋਰੀਅਲ ਡੇ ਪਰੇਡ ਦੇ ਵਿੱਚ ਹਾਜ਼ਰ ਹੋਏ ਹਾਂ। ਸਭ ਤੋਂ ਪਹਿਲਾਂ ਮੈਂ ਪੀਟੀਸੀ ਈ ਗੁਰਲੀਨ ਕੌਰ ਜੀ, ਸੰਘਾ ਸਾਹਿਬ, ਭੌਰਾ ਸਾਹਿਬ, ਸਾਰਿਆਂ ਦਾ ਬਹੁਤ ਬਹੁਤ ਐਂਡ ਕਮਿਊਨਿਟੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਤੇ ਜਿਨ੍ਹਾਂ ਨੇ ਇਸ ਪਰੇਡ ਦੇ ਵਿੱਚ ਹਿੱਸਾ ਲਿਆ ਹੈ। ਜਦ ਡੁੱਲਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ, ਰੰਬੀਆਂ ਨਾਲ ਕੋਪਰ ਲਹਿ ਜਾਂਦੇ, ਤਸਵੀਰ ਬਦਲਦੀ ਕੌਮਾਂ ਦੀ। ਅਸੀਂ ਰਿਣੀ ਹਾਂ ਉਹਨਾਂ ਸ਼ਹੀਦਾਂ ਦੇ ਜਿਨ੍ਹਾਂ ਨੇ ਵਰਲਡ ਵਾਰ ਫਸਟ ਤੇ ਸੈਕੰਡ ਦੇ ਵਿੱਚ ਹਿੱਸਾ ਲਿਆ। ਉਸ ਦੇ ਵਿੱਚ ਸਿੱਖਾਂ ਨੇ ਵੀ ਵੱਧ ਚੜ੍ਹ ਕੇ ਅ, ਪਹਿਲੀਆਂ ਸੰਸਾਰ ਜੰਗਾਂ ਤੇ ਦੂਸਰੀਆਂ ਦੇ ਵਿੱਚ ਹਿੱਸਾ ਲਿਆ ਤੇ ਇਸ ਦੁਨੀਆ ਦੇ ਵਿੱਚ ਡੈਮੋਕ੍ਰੇਸੀ ਲਿਆਂਦੀ ਹੈ। ਔਰ America ਦੇ ਵਿੱਚ ਵੀ ਜਿਨ੍ਹਾਂ ਨੇ, ਅਮਰੀਕਨ ਲੋਕਾਂ ਨੇ ਇਸ ਮੁਲਕ ਨੂੰ ਬਹੁਤ ਹੀ ਸੁਹਾਵਣਾ ਬਣਾਇਆ ਹੈ ਆਪਣੀਆਂ ਸ਼ਹੀਦੀਆਂ ਦੇ ਕੇ, ਅਸੀਂ ਉਹਨਾਂ ਨੂੰ ਅੱਜ ਸਲੂਟ ਕਰਨ ਆਏ ਹਾਂ। ਉਹਨਾਂ ਦੇ ਅਸੀਂ ਰਿਣੀ ਹਾਂ ਜਿਨ੍ਹਾਂ ਨੇ ਇਸ ਮੁਲਕ ਨੂੰ ਬਹੁਤ ਸੁਹਾਵਣਾ ਬਣਾਇਆ ਹੈ ਤੇ ਸਾਡੇ ਰਹਿਣ ਲਈ ਇਹ ਜਗ੍ਹਾ ਦਿੱਤੀ ਹੈ। ਅ, ਇੰਨੇ ਸ਼ਬਦਾਂ ਦੇ ਨਾਲ ਮੈਂ ਖਿਮਾ ਦਾ ਜਾਚਕ ਹਾਂ। ਸਾਰੇ ਆਏ ਹੋਏ ਦੂਰੋਂ ਨੇੜਿਓਂ ਅ, ਸੰਗਤਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।